ਬਿਜਲੀ ਵਿਭਾਗ ਦੇ ਮੁਲਾਜ਼ਮ ਦੀ ਕਰੰਟ ਲੱਗ ਕੇ ਮੌਤ ਹੋ ਜਾਣ ਦਾ ਸਮਾਚਾਰ ਮਿਲਿਆ ਹੈ। ਅਵਤਾਰ ਸਿੰਘ, ਜੋ ਕਿ ਕਾਹਨੂੰਵਾਨ ਦਾ ਰਹਿਣ ਵਾਲਾ ਹੈ ਅਤੇ ਬਿਜਲੀ ਵਿਭਾਗ ਵਿੱਚ ਜੇਈ ਦੀ ਨੌਕਰੀ ਕਰ ਰਿਹਾ ਸੀ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੱਤੀ ਕਿ ਡਿਊਟੀ ਦੌਰਾਨ ਅਵਤਾਰ ਸਿੰਘ ਨੂੰ ਕਰੰਟ ਲੱਗਾ ਅਤੇ ਉਸ ਦੀ ਮੌਤ ਹੋ ਗਈ। ਉਹਨਾਂ ਨੇ ਕਿਹਾ ਕਿ ਕਰੰਟ ਲੱਗਣ ਤੋਂ ਬਾਅਦ ਜਦੋਂ ਆਲੇ ਦੁਆਲੇ ਦੇ ਲੋਕਾਂ ਵੱਲੋਂ ਉਹਨਾਂ ਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ, ਹਸਪਤਾਲ ਵਿਖੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਸੀ। ਉੱਥੇ ਹੀ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਕਰਵਾਉਣ ਆਏ ਪਿੰਡ ਵਾਸੀਆਂ ਅਤੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਅਵਤਾਰ ਸਿੰਘ ਇੱਕ ਬਹੁਤ ਹੀ ਨੇਕ ਇਨਸਾਨ ਸੀ ਅਤੇ ਹਰ ਇੱਕ ਦਾ ਸਾਥ ਦੇਣ ਵਾਲਾ ਬੰਦਾ ਸੀ। ਉਹਨਾਂ ਦੀ ਮੌਤ ਕਾਰਨ ਪੂਰੇ ਹੀ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਇਹ ਖਬਰ ਗੁਰਦਾਸਪੁਰ ਤੋਂ ਹੈ।
ਇਹ ਅਵਤਾਰ ਸਿੰਘ ਜੇਈ ਸਬ ਸਟੇਸ਼ਨ ਕਾਹਨੂੰਵਾਨ, ਤੇ ਉਹ ਸਵੇਰੇ ਕੋਈ ਇਨਫੋਰਮੇਸ਼ਨ ਸਾਨੂੰ ਉੱਪਰੋਂ ਮਹਿਕਮੇ ਵੱਲੋਂ ਮੰਗੀ ਗਈ ਸੀ ਤੇ ਉਹਦੇ ਸਬੰਧ ਵਿੱਚ ਨਾ ਉਹ ਪਾਰਟੀਕੂਲਰ ਨੋਟ ਕਰਨ ਡਏ ਸੀ ਤੇ ਅਚਾਨਕ ਉਹਨਾਂ ਨੂੰ ਉੱਥੇ ਨਾ ਹਾਦਸੇ ਦਾ ਸ਼ਿਕਾਰ ਹੋ ਗਏ ਵੀ ਕਰੰਟ ਜਾਣੇ ਅਣਜਾਣੇ ਪਤਾ ਨਹੀਂ ਕਿਵੇਂ ਉਹ ਲੱਗ ਗਿਆ ਤੇ ਮੌਕੇ ਤੇ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ।
ਕਦੋਂ ਦੀ ਘਟਨਾ ਜੀ?
ਇਹ ਅੱਜ ਸਵੇਰੇ ਕੋਈ 10:30 ਵਜੇ ਦੀ।
ਕੋਈ ਕਾਰਨ ਪਤਾ ਲੱਗੇ ਭਾਜੀ?
ਕਾਰਨ, ਹਾਂਜੀ ਹਾਂਜੀ, ਕਾਰਨ ਇਹ ਵੀ ਉਹ ਜਿਹੜਾ ਇੰਸਟਰੂਮੈਂਟ ਜਾਂ ਇਕਵਿਪਮੈਂਟ ਉਹਦੀ ਡੇ ਸੀਗੇ ਪਾਰਟੀਕੂਲਰ ਨੋਟ ਕਰਨ, ਤੇ ਉਹ ਪਾਰਟੀਕੂਲਰ ਨੋਟ ਕਰਦੇ ਨੇ ਕਿਤੇ ਉਹ ਉਹਦੇ ਘੇਰੇ 'ਚ ਆ ਗਏ, 66 ਕੇਵੀ ਲਾਈਨ ਸੀਗੀ, ਉਹਦਾ ਰੇਂਜ 'ਚ ਆ ਗਏ ਉਹ। ਉਹ ਕਰੰਟ ਲੱਗਣ ਕਰਕੇ ਉਹਨਾਂ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ।
ਕਿੰਨੀ ਕੁ ਉਮਰ ਹੈ?
ਇਹਨਾਂ ਦੀ ਉਮਰ ਸੀਗੀ 57 ਕੁ ਸਾਲ।
ਤੇ ਮੌਕੇ ਤੇ ਆਏ ਭਾਜੀ ਉੱਥੇ ਹੋਰ ਕੋਈ?
ਹਾਂਜੀ, ਇੱਕ ਸਾਥੀ ਸਾਡਾ ਹੈ ਸੀ, ਬਟ ਉਹ ਕਰੰਟ ਹੀ ਇੰਨਾ ਜ਼ਬਰਦਸਤ ਸੀ ਵੀ ਬਚਾ ਨਹੀਂ ਪਾਏ।
ਬਚਾ ਨਹੀਂ ਪਾਏ।
ਫਿਰ ਡਾਕਟਰਾਂ ਕੋਲ ਲੈ ਕੇ ਗਏ ਫਸਟ ਏਡ ਵਾਸਤੇ, ਪਰ ਉਹਨਾਂ ਨੇ ਜਾਂਦਿਆਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਉਹਨਾਂ ਨੂੰ।
ਮੈਰਿਡ ਸੀ, ਅਨਮੈਰਿਡ ਭਾਜੀ?
ਨਹੀਂ, ਮੈਰਿਡ ਹੈ ਜੀ।
ਮੈਰਿਡ।
ਹਾਂਜੀ ਹਾਂਜੀ, ਮੈਰਿਡ।
ਉੱਥੇ ਹੀ ਲਾਗੇ ਹਸਪੀਟਲ ਕਰਿਆ ਗਿਆ?
ਲਾਗੇ ਸਿਵਲ ਹਸਪੀਟਲ ਕਾਹਨੂੰਵਾਨ।
ਡਾਕਟਰਾਂ ਵੱਲੋਂ ਫਿਰ ਡਿਕਲੇਅਰ ਕੀਤਾ?
ਡਾਕਟਰਾਂ ਵੱਲੋਂ ਉਹਨਾਂ ਨੂੰ ਡਿਕਲੇਅਰ ਕਰ ਦਿੱਤਾ ਗਿਆ ਕਿ ਡੈਥ ਹੋ ਚੁੱਕੀ ਹੈ।
ਰਹਿਣ ਵਾਲੇ ਕਿੱਥੋਂ ਦੇ?
ਇਹ ਪਿੰਡ ਰੂੜਾ ਬੁੱਟਰ ਜੀ।
ਠੀਕ ਹੈ।
ਹਾਂਜੀ।